ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਲੋਹਾਮ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਫਿਰੋਜ਼ਪੁਰ ਦੇ ਨੇੜੇ ਸ਼ਹਿਰ ਮੁੱਦਕੀ ਹੈ ਜੀ। ਜਿਹੜੇ ਘਰ 'ਚ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚ ਬਾਈ ਹੁਣੀ ਵਪਾਰ ਦਾ ਕੰਮ ਕਰਦੇ ਆ ਜੀ। ਵਿਕਰੀ ਵਾਸਤੇ ਬਾਈ ਹੁਣਾਂ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਜੀ। ਜ਼ਿਆਦਾਤਰ ਦੋਸਤੋ ਨੀਲੀ ਰਾਵੀ ਨਸਲ ਦੀਆਂ ਕੱਟੀਆਂ ਝੋਟੀਆਂ ਆਉਂਦੀਆਂ ਜੀ। ਅੱਜ ਦੀ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ ਚਾਰ ਨਗ ਦਿਖਾ ਦੇਣੇ ਆ ਜੀ, ਜਿਹਦੇ ਵਿੱਚ ਤਿੰਨ ਕੱਟੀਆਂ ਹੋਣਗੀਆਂ ਜੀ ਤੇ ਇੱਕ ਚਿੱਟੇ ਮੂੰਹ ਵਾਲਾ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਹੀ ਕੱਟਾ ਹੋਊਗਾ। ਚਾਰੇ ਨਗ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਹੋਣਗੇ ਜੀ। ਠੀਕ ਹੈ ਜੀ, ਵੀਡੀਓ ਨੂੰ ਦੋਸਤੋ ਐਂਡ ਤੱਕ ਦੇਖ ਲਿਓ, ਪ੍ਰੋਪਰ ਤੋਰ ਫੇਰ ਕੇ ਦੇਖ ਲਾਂਗੇ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ, ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਕੇ। ਠੀਕ ਹੈ ਜੀ, ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਹੁਣਾਂ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਅਰਜਨ ਸਿੰਘ ਹੈ ਜੀ।
ਪਿੰਡ ਆਪਣਾ ਲੋਹਾਮ ਹੈ ਨਾ?
ਪਿੰਡ ਲੋਹਾਮ।
ਠੀਕ ਹੈ। ਅੱਛਾ, ਵਪਾਰ ਤੌਰ ਤੇ ਪਸ਼ੂ ਆਈ ਜਾਂਦੇ ਆਪਣੇ ਕੋਲ?
ਹਾਂਜੀ, ਆਈ ਜਾਂਦੀ।
ਠੀਕ ਹੈ। ਅੱਛਾ, ਇੱਧਰਲੇ ਪਾਸਿਓਂ ਅੱਜ ਸ਼ੁਰੂ ਕਰਦੇ, ਕੱਟੇ ਵਾਲੇ ਪਾਸਿਓਂ। ਕਿੰਨੇ ਟਾਈਮ ਦਾ ਹੋਊਗਾ ਇਹ ਕੱਟਾ ਇਹ?
ਹਾਂਜੀ, ਇਹ ਜੀ ਸਾਲ ਡੇਢ ਸਾਲ ਦਾ ਕੱਟਾ ਹੈ ਜੀ।
ਅੱਛਾ, ਦੰਦਾਂ ਤੋਂ ਖੀਰਾ ਹੋਊਗਾ, ਹੈ ਨਾ?
ਹਾਂਜੀ, ਹਾਂ, ਖੀਰੇ।
ਠੀਕ ਹੈ, ਖੋਲ ਲੈ ਇਹਨੂੰ। ਲੋ ਦੋਸਤੋ, ਡੇਢ ਸਾਲ ਉਮਰ ਹੈ ਜੀ। ਮਾਰਕਿੰਗ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗਾ। ਬਹੁਤ ਸੋਹਣਾ ਫੇਸ ਇਸ ਕੱਟੇ ਦਾ ਜੀ, ਬਿਲਕੁਲ ਛੋਟੇ ਸਿੰਗ ਦਾ ਤੇ ਕਾਫੀ ਗੋਲਾਈ ਦੇ ਵਿੱਚ ਕਰ ਲਿਆ ਜੀ।
ਹਾਂਜੀ,
ਠੀਕ ਹੈ, ਬਾਕੀ ਤੋਰ ਤੂਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਤੋਰ ਇਸ ਕੱਟੇ ਦੀ। ਠੀਕ ਹੈ, ਬਸ ਮੋੜ ਦੇ, ਮੋੜ ਦੇ। ਬਿਲਕੁਲ ਗੁਲਾਬੀ ਅੱਖਾਂ ਹੋਣਗੀਆਂ ਨੀਲੀਆਂ ਦੋਵੇਂ। ਠੀਕ ਹੈ ਜੀ, ਸਿੰਗ ਸਾਜ ਬਹੁਤ ਸੋਹਣਾ ਲੱਗਾ ਇਸ ਕੱਟੇ ਨੂੰ। ਬਾਕੀ ਢਾਂਚਾ ਵੀ ਦੋਸਤੋ ਇਸ ਕੱਟੇ ਦਾ ਬਹੁਤ ਸੋਹਣਾ ਹੈ ਜੀ, ਚੰਗਾ ਮਾਲੀ ਤਿਆਰ ਹੋਊਗਾ ਇਹ। ਠੀਕ ਹੈ, ਡੇਢ ਸਾਲ ਦੋਸਤੋ ਉਮਰ ਹੋਊਗੀ ਜੀ ਇਹਦੀ। ਤੇ ਇਹਦਾ ਰੇਟ ਕੀ ਹੋਊਗਾ?
ਇਹਦਾ ਰੇਟ ਹੈ ਜੀ ਪੱਚੀ ਹਜ਼ਾਰ।
ਪੱਚੀ ਹਜ਼ਾਰ।
ਹਾਂਜੀ
ਠੀਕ ਹੈ, ਲੋ ਦੋਸਤੋ ਪੱਚੀ ਹਜ਼ਾਰ ਰੇਟ, ਬਿਲਕੁਲ ਨਾਰਮਲ ਜਿਹਾ ਰੇਟ ਹੈ ਜੀ, ਪੱਚੀ ਹਜ਼ਾਰ ਰੁਪਿਆ। ਠੀਕ ਹੈ ਜੀ, ਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਕਿੰਨੇ ਕੱਟਿਆਂ ਦੇ ਪੈਸੇ ਮੰਗੇ ਜਾਂਦੇ ਆ ਜੀ।
ਹਾਂਜੀ,
ਠੀਕ ਹੈ ਜੀ, ਉਸ ਹਿਸਾਬ ਨਾਲ ਬਿਲਕੁਲ ਜਾਇਜ਼ ਜਿਹਾ ਰੇਟ ਕੀਤਾ ਜੀ, ਪੱਚੀ ਹਜ਼ਾਰ ਰੇਟ। ਹੋਰ ਵੀ ਜਿਹੜਾ ਦੋਸਤੋ ਮੌਕੇ ਦੇ ਉੱਤੇ ਮਾਣ ਤਾਣੇ ਦੇ ਵਿੱਚੋਂ ਹੋ ਜਾਊਗਾ ਜੀ। ਠੀਕ ਹੈ। ਅੱਛਾ, ਇੱਕ ਜਿਹੜੀ ਦੂਜੇ ਨੰਬਰ ਤੇ ਕੱਟੀ ਹੈ, ਇਹ ਵੀ ਖੋਲ ਲਿਆ ਬਾਹਰ। ਲੋ ਦੋਸਤੋ, ਕੱਟੀਆਂ ਤੁਹਾਨੂੰ ਬਹੁਤ ਸੋਹਣੀਆਂ ਦਿਖਾਉਣੀ, ਬਸ ਥੋੜੀਆਂ ਥੋੜੀਆਂ ਲਿੱਸੀਆਂ ਹੋਣਗੀਆਂ। ਠੀਕ ਹੈ ਜੀ, ਤੇ ਚੰਗੇ ਢਾਂਚਿਆਂ ਦੀਆਂ ਤੇ ਚੰਗੇ ਆ, ਮੰਨ ਮੰਨ ਕੇ ਚਲੋ ਵੀ ਚੰਗੀ ਬਰੀਡ ਦੇ ਵਿੱਚੋਂ ਆ। ਠੀਕ ਹੈ ਜੀ, ਥੋੜੀ ਥੋੜੀਆਂ ਲਿੱਸੀਆਂ ਜ਼ਰੂਰ ਹੋਣਗੀਆਂ ਜੀ। ਤੇ ਇਹ ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਜੀ ਸਾਲ ਕੁ ਦੀ ਹੈ ਜੀ ਜੀ।
ਇੱਕ ਸਾਲ ਦੀ ਹੈ।
ਹਾਂਜੀ
ਠੀਕ ਹੈ। ਲੋ ਦੋਸਤੋ, ਮਾਰਕਿੰਗ ਚੈੱਕ ਕਰ ਲਓ ਜੀ, ਅੱਖਾਂ ਇਹਦੀਆਂ ਵੀ ਨੀਲੀਆਂ ਹੋਣਗੀਆਂ ਦੋਵੇਂ। ਠੀਕ ਹੈ ਜੀ, ਤੇ ਬਾਕੀ ਥੋੜੀ ਜਿਹੀ ਲਿੱਸੀ ਆ, ਉਹ ਮੈਂ ਪਹਿਲਾਂ ਹੀ ਦੱਸਤਾ।
ਹਾਂਜੀ,
ਠੀਕ ਹੈ ਜੀ, ਬਰੀਡ ਵਾਈਜ਼ ਚੰਗੀਆਂ ਹੋਣਗੀਆਂ ਜੀ। ਠੀਕ ਹੈ, ਥਣ ਥੁਣ ਸਾਰੀਆਂ ਦੀ ਸਾਫ ਸੁਥਰੇ ਹੋਣਗੇ।
ਸਾਰੇ ਓਕੇ ਹੈ ਜੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਹੋਊਗਾ?
ਇਹਦਾ ਰੇਟ ਹੈ ਜੀ ਇਹਦਾ ਜੀ ਇੱਕੀ ਹਜ਼ਾਰ ਰੁਪਏ ਜੀ।
ਇੱਕੀ ਹਜ਼ਾਰ।
ਹਾਂਜੀ,
ਠੀਕ ਹੈ ਦੋਸਤੋ, ਇਸ ਕੱਟੀ ਦਾ ਰੇਟ ਇੱਕੀ ਹਜ਼ਾਰ ਰੁਪਇਆ ਜੀ। ਠੀਕ ਹੈ, ਮਾਨ ਤਾਨ ਦੋਸਤੋ ਸਾਰੇ ਪਸ਼ੂਆਂ ਦੇ ਵਿੱਚੋਂ ਹੋਊਗਾ। ਇੱਕ ਜਿਹੜੀ ਆਪਣੇ ਕੋਲੇ ਤੀਜੇ ਨੰਬਰ ਤੇ ਕੱਟੀ ਹੈ, ਇੱਕ ਸਾਲ ਦੀ ਹੈ ਵੀ,
ਆ ਵੀ ਸਾਲ ਦੀ ਹੈ ਜੀ। ਹਾਂਜੀ, ਇਹਦਾ ਰੇਟ ਤੇਈ ਹਜ਼ਾਰ ਹੈ ਜੀ।
ਤੇਈ ਹਜ਼ਾਰ ਰੇਟ।
ਹਾਂਜੀ,
ਠੀਕ ਹੈ ਦੋਸਤੋ, ਇਹ ਵੀ ਇੱਕ ਸਾਲ ਦੀ ਹੈ। ਠੀਕ ਹੈ ਜੀ, ਫੇਸ ਤੁਸੀਂ ਚੈੱਕ ਕਰ ਸਕਦੇ ਹੋ ਜੀ, ਅੱਖਾਂ ਦੋਵੇਂ ਨੀਲੀਆਂ ਹੋਣਗੀਆਂ ਜੀ। ਢਾਂਚਾ ਇਸ ਕੱਟੀ ਦਾ ਵੀ ਚੰਗਾ। ਖੋਲਿਆ ਇਹਨੂੰ, ਲੈ ਆ ਮਾੜੀ ਜੀ ਬਾਹਰ। ਮੈਂ ਪਹਿਲਾਂ ਹੀ ਦੱਸਤਾ ਵੀ ਥੋੜੀ ਥੋੜੀ ਲਿੱਸੀਆਂ ਹੋਣਗੀਆਂ, ਬਰੀਡ ਵਾਈਜ਼ ਦੋਸਤੋ ਕੱਟੀਆਂ ਚੰਗੀਆਂ ਜੀ ਇਹ। ਠੀਕ ਹੈ ਜੀ। ਲੋ ਦੋਸਤੋ, ਸਾਂਭਣ ਵਾਲੀਆਂ ਕੱਟੀਆਂ ਜੀ, ਮਾਰਕਿੰਗ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋ ਜੀ, ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗੀ, ਠੀਕ ਹੈ ਜੀ।
ਹਾਂਜੀ।
ਬਾਕੀ ਸੇਵਾ ਜੇ ਹੋਊਗੀ ਕੱਟੀ ਦੀ ਤਾਂ ਬਹੁਤ ਸੋਹਣੀ ਝੋਟੀ ਤਿਆਰ ਹੋਣੀ ਹੈ ਜੀ। ਸਿੰਗ ਗਲਾਈ ਦੇ ਵਿੱਚ ਹੈ ਜੀ, ਕਾਫੀ ਗੋਲ ਕਰ ਲਿਆ ਸਿੰਗ ਇਹਨੇ, ਠੀਕ ਹੈ ਜੀ। ਤੇਈ ਹਜ਼ਾਰ ਰੁਪਇਆ ਦੋਸਤੋ ਇਸ ਕੱਟੀ ਦਾ ਰੇਟ, ਮਾਣ ਤਾਣ ਦੋਸਤੋ ਮੌਕੇ ਦੇ ਉੱਤੇ ਹੋ ਜਾਊਗਾ ਜੀ, ਠੀਕ ਹੈ। ਥਣ ਇਸ ਕੱਟੀ ਦੇ ਵੀ ਚਾਰੇ ਨਿਖੜਵੇਂ ਹੋਣਗੇ ਜੀ, ਠੀਕ ਹੈ ਜੀ। ਇੱਕ ਦੋਸਤੋ ਤੁਹਾਨੂੰ ਐਂਡ ਤੇ ਦਿਖਾਉਣਾ ਜੀ, ਬਹੁਤ ਸੋਹਣਾ ਬੱਚਾ ਇੱਕ ਬਾਈ ਕੋਲੇ, ਇਹ ਵੀ ਕੱਟੀ ਹੈ ਜੀ, ਠੀਕ ਹੈ, ਸੱਤਾਂ ਮਹੀਨੇ ਦੀ।
ਇਹ ਇਹ ਜੀ ਸੱਤਾਂ ਮਹੀਨਿਆਂ ਦਾ ਬੱਚਾ ਜੀ।
ਇਹ ਵੀ ਕੱਢ ਲਿਆ, ਕੱਢ ਲਿਆ ਬਾਹਰ।
ਅਠਾਰਾਂ ਹਜ਼ਾਰ ਦੇ,
ਕਿੰਨਾ ਰੇਟ ਆ ਦਾ?
ਅਠਾਰਾਂ ਹਜ਼ਾਰ ਰੇਟ ਹੈ ਜੀ।
ਅਠਾਰਾਂ ਹਜ਼ਾਰ ਰੇਟ। ਲੋ ਦੋਸਤੋ, ਇਹ ਤੁਹਾਨੂੰ ਪਸੰਦ ਆਊਗੀ, ਠੀਕ ਹੈ ਜੀ। ਇਹਦੇ ਪਿਛਲੇ ਪੈਰਾਂ ਤੇ ਹੀ ਹੈ ਨਾ ਮਾਰਕਿੰਗ ਕਿ ਚਾਰੀ ਹੈ?
ਹਾਂਜੀ ਹਾਂਜੀ, ਮਾਰਕਿੰਗ ਹੀ ਹੈ ਜੀ ਵਿੱਚ ਪਿਛਲੇ ਦੇ।
ਪਿਛਲੇ ਪੈਰਾਂ ਤੇ ਹੈ ਨਾ, ਅ- ਅਗਲੇ ਤੇ ਵੀ ਮਾੜੀ ਮਾੜੀ, ਹਾਂ ਅਗਲੇ ਤੇ ਮਾੜੀ ਮਾੜੀ ਨਿਸ਼ਾਨੀਆਂ ਹੈਗੀਆਂ, ਠੀਕ ਹੈ ਜੀ।
ਹਾਂਜੀ। ਅਗਲੇ ਜੇ ਨੌ ਨੌ ਜੇ ਹੈਗੀ ਜੀ ਉਹਦੇ। ਹਾਂਜੀ ਹਾਂਜੀ
ਦੋਸਤੋ ਬਹੁਤ ਪਿਆਰਾ ਇਸ ਕੱਟੀ ਦਾ ਫੇਸ ਤੁਸੀਂ ਦੇ- ਦੇਖ ਸਕਦੇ ਹੋ ਜੀ। ਅੱਖਾਂ ਦੋਵੇਂ ਨੀਲੀਆਂ ਹੋਣਗੀਆਂ ਜੀ। ਤੇ ਉਮਰ ਸੱਤ ਮਹੀਨੇ ਦੀ, ਸੱਤ ਮਹੀਨੇ ਉਮਰ ਹੈ, ਠੀਕ ਹੈ ਜੀ।
ਹਾਂਜੀ, ਸੱਤਾਂ ਮਹੀਨੇ।
ਤੇ ਰੇਟ ਇਹਦਾ ਅਠਾਰਾਂ ਹਜ਼ਾਰ, ਠੀਕ ਹੈ ਜੀ। ਚਾਰੇ ਪੈਰਾਂ ਤੇ ਨਿਸ਼ਾਨੀਆਂ ਹੋਣਗੀਆਂ ਜੀ, ਅਗਲੇ ਪੈਰਾਂ ਤੇ ਮਾੜੀ ਮਾੜੀ ਨਿਸ਼ਾਨੀਆਂ, ਠੀਕ ਹੈ ਜੀ। ਜਵਾਬ ਹੈਗੇ ਆ ਤੇ ਪਿਛਲੇ ਪੈਰ ਤੁਹਾਨੂੰ ਦਿਸਦੇ ਪਏ ਹੋਣੇ ਵਾਈਟ, ਠੀਕ ਹੈ ਜੀ। ਚਾਰੇ ਥਣ ਨਿਖੜਵੇ ਹੋਣਗੇ ਤੇ ਸਾਂਭਣ ਵਾਲੀ ਕੱਟੀ ਹੈ ਦੋਸਤੋ, ਬਹੁਤ ਸੋਹਣੀ ਤਿਆਰ ਹੋਣੀ ਹੈ, ਅਠਾਰਾਂ ਹਜ਼ਾਰ ਰੇਟ, ਠੀਕ ਹੈ ਜੀ। ਚੌਥੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਈ ਹੈ ਜੀ।
ਹਾਂਜੀ
ਰੇਟ ਸਾਰਿਆਂ ਦੇ ਟੋਟਲ ਦੱਸਤਾ, ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਕੇ, ਠੀਕ ਹੈ ਜੀ।
ਹਾਂਜੀ,
ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ।